ਪਹਿਲੇ ਸੂਏ ਮੱਝ ਆ, 7.5 ਕਿਲੋ ਦੁੱਧ ਆ ਭਾਜੀ, ਬੱਚਾ ਨੀਗਾ ਹੈਗਾ, ਬਿਨਾਂ ਟੀਕੇ ਤੋਂ ਮਿਲਦੀ ਹੈ। ਠੀਕ ਹੈ ਜੀ, 2-2.5 ਮਹੀਨਿਆਂ ਦਾ ਸੂਆ ਆ। ਆਹ ਤੀਜੇ ਸੂਏ ਆ, ਦੁੱਧ 9 ਕਿਲੋ ਆ ਜੀ। ਇਹਦਾ ਵੀ 3 ਕੁ ਮਹੀਨਿਆਂ ਦਾ ਸੂਆ ਹੈ ਜੀ, ਇਹ ਵੀ ਬਿਨਾਂ ਟੀਕੇ ਤੋਂ। ਆਹ ਵੱਛੀ ਜਰਸੀ ਜੇ ਜੀ, ਮਹੀਨੇ ਇੱਕ ਦਾ ਇਹਦਾ ਸੂਆ ਆ, ਦੁੱਧ ਇਹਦੇ ਥੱਲੇ ਹੈਗਾ ਜੀ 14 ਪਲੱਸ ਹੀ ਹੈ ਜੀ। ਆਹ ਵੀ ਜਰਸੀ ਹੈ ਜੀ, ਇਹਦਾ 2.5 ਮਹੀਨਿਆਂ ਦਾ ਸੂਆ ਆ ਜੀ, ਦੁੱਧ ਹੈਗਾ ਇਹਦੇ ਥੱਲੇ 12 ਕਿਲੋ, ਪਹਿਲਾ ਸੂਆ ਇਹਦਾ ਜੀ। ਆਹ ਹੈਗੀ ਜੇ HF ਸਮੇਤ ਬੱਚੇ, 15 ਦਿਨਾਂ ਦਾ ਸੂਆ ਆ, ਦੁੱਧ ਹੈਗਾ 15 ਕਿਲੋ, ਪੂਰੀ ਸੀਲ ਠੰਡੀ। ਆਹ ਹੈਗੀ ਜੀ ਦੂਜੇ ਸੂਏ, ਇਹਦੇ ਥੱਲੇ ਹੈਗਾ ਜੀ ਦੁੱਧ 14 ਕਿਲੋ, ਇਹਦਾ ਵੀ ਬੱਚਾ ਮਗਰ, 20 ਦਿਨਾਂ ਦਾ ਸੂਆ। ਇੱਧਰ ਆ ਕਿਸੇ ਨੇ। ਆਹ ਹੈਗੀ ਹੈ ਜੀ ਤੀਜੇ ਸੂਏ, ਇਹਦਾ ਮਹੀਨਾ ਰਹਿੰਦਾ ਸੂਣ ਚ, ਤੇ ਸੀਲ ਠੰਡੀ ਪੂਰੀ। ਠੀਕ ਹੈ ਜੀ। ਆਹ ਹੈਗਾ ਜੀ ਝੋਟਾ, ਬਹਿ ਕਿਸੇ ਨੇ ਥੱਲੇ।